ਹਾਂਜੀ ਗੁਰੂ ਪਿਆਰਿਓ, ਤੁਸੀਂ ਉਦਣ ਵੀ ਵੇਖ ਲਿਆ ਸੀ ਤੇ ਅੱਜ ਵੀ ਵੇਖੋ, ਵਿਸਾਖੀ ਦੀਆਂ ਤਿਆਰੀਆਂ ਹੋਰ ਵੀ ਧੂਮ-ਧਾਮ ਨਾਲ ਹੋ ਗਈਆਂ। ਚੱਲ ਬਈ, ਅੱਜ ਦਸ ਤਰੀਕ ਹੈ ਤੇ ਕੱਲ੍ਹ ਨੂੰ ਗਿਆਰਾਂ ਤੋਂ ਸਮਾਗਮ ਸ਼ੁਰੂ ਹੋਣਾ ਹੈ ਤੇ ਆਪਾਂ ਛੁੱਟੀ ਰੱਖੀ ਸੀ। ਆ ਦੇਖੋ ਅੱਜ ਸਾਹਮਣੇ ਕਿੰਨਾ ਸੋਹਣਾ ਗੇਟ ਬਣ ਗਿਆ, ਦਰਵਾਜ਼ਾ ਸਜ ਗਿਆ। ਹਾਂਜੀ, ਆ ਸਾਰੀਆਂ ਲੱਗ ਰਹੀਆਂ ਲੜੀਆਂ। ਇੱਕ ਵਾਰੀ ਅੰਦਰ ਜਾ ਕੇ ਮੋੜ ਕੇ ਲਿਆ, ਅੰਦਰ ਚੱਲ ਇੱਕ ਵਾਰ, ਬਸ ਬਾਅਦ ਚ। ਆ ਇੱਧਰ ਦੇਖੋ, ਆ ਸਾਰਾ ਚੱਲ, ਬਹੁਤ ਸੁੰਦਰ ਸਾਰਾ ਵਿਊ ਬਣ ਗਿਆ ਇੱਥੋਂ। ਆ ਦਰਬਾਰ ਸਾਹਿਬ ਸਾਡਾ, ਸਾਡੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਘਰ, ਕਿੰਨਾ ਪਿਆਰਾ ਵੇਖੋ। ਹਾਂ, ਵਾਹ ਵਾਹ, ਕਿੰਨਾ ਸੋਹਣਾ। ਜੇ ਅੱਧਾ ਜਗਿਆ, ਜੇ ਅੱਧੀਆਂ ਲੜੀਆਂ ਜਗ ਰਹੀਆਂ, ਅੱਧੀਆਂ ਜੇ ਬੁੱਝ ਬੁੱਝ ਗਈਆਂ ਤੇ ਸਾਰੀਆਂ ਤਿਆਰੀਆਂ ਹੋ ਰਹੀਆਂ। ਤੇ ਉੱਤੋਂ ਉੱਥੋਂ ਘੁਮਾ ਕੇ ਲਿਆ, ਹਾਂ ਇੱਧਰ ਨੂੰ ਕਰ। ਬਾਕੀ ਅਜੇ ਇੱਧਰ ਵੀ ਤਿਆਰੀਆਂ, ਆ ਸਰਾਂ ਜਿਹੜੀ ਬਣੀ ਹੈ, ਇੱਧਰ ਵੀ ਤਿਆਰੀਆਂ ਹੋ ਗਈਆਂ। ਆ ਵੇਖੋ, ਪੁਰਾਣੀ ਸਰਾਂ ਹੈ, ਵੀਹ ਸਾਲ ਪੱਚੀ ਸਾਲ ਪਹਿਲਾਂ ਦੀ। ਤੇ ਇੱਧਰੋਂ ਵੀ ਦੇਖੋ ਸਾਰਾ ਕਿੰਨਾ ਸੋਹਣਾ ਰੂਪ ਬਣ ਗਿਆ ਤੇ ਸਾਰੇ ਪਾਸੇ ਜਚ ਗਿਆ। ਇਹ ਐਦਾਂ ਦੇਖੋ, ਵਾਹ ਵਾਹ, ਕਲਗੀਧਰ ਪਾਤਸ਼ਾਹ ਜੀ ਦੀਆਂ ਤਸਵੀਰਾਂ ਜਗ੍ਹਾ ਜਗ੍ਹਾ ਉੱਤੇ। ਕਈ ਕਹਿੰਦੇ ਆ ਕਿ ਕਲਪਨਾ ਵਾਲੀਆਂ ਫੋਟੋਆਂ ਨਹੀਂ ਲਾਣੀਆਂ ਚਾਹੀਦੀਆਂ। ਇਹ ਸਾਈਕੋਲੋਜੀ ਦੀ ਖੇਡ ਹੈ ਸਾਰੀ। ਇਸ ਵਿਸ਼ੇ ਤੇ ਮੈਂ ਚੌਦਾਂ ਤਰੀਕ ਨੂੰ ਬੋਲਾਂਗਾ। ਜੇ ਕਿਸੇ ਦੇ ਮਾਈਂਡ ਵਿੱਚ ਸਵਾਲ ਹੋਇਆ ਨਾ, ਡਾਊਟ, ਵੀ ਫੋਟੋ ਗੁਰੂ ਗੋਬਿੰਦ ਸਿੰਘ ਦੀ ਕਾਲਪਨਿਕ ਅਸੀਂ ਕਿਉਂ ਲਾਈ ਹੈ, ਇਹ ਮੂਰਤੀ ਹੈ, ਮੂਰਤੀ ਨਹੀਂ, ਉਹ ਫੋਟੋ ਹੈ, ਉਹ ਕਲਪਨਾ ਹੈ, ਤੇ ਉਹ ਕਿਉਂ ਲਾਈ ਹੈ, ਇਸ ਵਿਸ਼ੇ ਤੇ ਆਪਾਂ ਚੌਦਾਂ ਤਰੀਕ ਨੂੰ ਮੈਂ ਗੱਲ ਕਰਾਂਗਾ। ਸਪੈਸ਼ਲ ਵੀਡੀਓ ਵੀ ਬਣਾ ਕੇ ਪਾ ਦਿਆਂਗਾ ਕਿ ਉਹ ਸਾਈਕੋਲੋਜੀ ਨੂੰ ਜਿਹੜੇ ਬੰਦੇ ਸਮਝਦੇ ਨੇ ਉਹਨਾਂ ਨੂੰ ਪਤਾ ਲੱਗੇਗਾ ਵੀ ਇਹ ਕਿਉਂ ਕੀਤਾ, ਤੇ ਇਹਦੇ ਤੇ ਵਿਸ਼ੇ ਤੇ ਆਪਾਂ ਗੱਲ ਕਰਾਂਗੇ ਚੰਗੀ ਤਰ੍ਹਾਂ। ਸੋ ਕਿਆ ਸੋਹਣਾ ਦ੍ਰਿਸ਼ ਬਣਿਆ। ਆਓ, ਤੇ ਹਰ ਥਮਲੇ ਦੇ ਉੱਤੇ ਹਰ ਜਗ੍ਹਾ ਦਸ਼ਮੇਸ਼ ਪਾਤਸ਼ਾਹ ਜੀ ਦੀਆਂ ਤਸਵੀਰਾਂ, ਉਹਨਾਂ ਨੂੰ ਹਰ ਜਗ੍ਹਾ ਦਰਸਾਇਆ ਗਿਆ। ਚਲੋ, ਬਹੁਤ ਵਧੀਆ ਬਣ ਗਿਆ। ਤੇ ਐਤਕੀ ਤਾਂ ਮੈਂ ਹੈਰਾਨ ਆ, ਉੱਥੋਂ ਉੱਥੋਂ ਵੀ ਬੱਸਾਂ ਆ ਰਹੀਆਂ, ਜਿਹੜੇ ਕਦੇ ਵੀ ਨਹੀਂ ਸੀ ਆਏ ਐਤਕੀ ਤਾਂ ਉਹ ਵੀ ਸੰਗਤਾਂ ਚਾਅ ਨਾਲ ਉਤਸ਼ਾਹ ਨਾਲ ਆ ਰਹੀਆਂ ਨੇ ਤੇ ਬਹੁਤ ਸੋਹਣਾ ਸਾਰਾ ਕੰਮ ਹੋ ਗਿਆ। ਚਲੋ ਅਜੇ ਰੋਕ ਲਓ, ਇੱਥੇ ਹੀ ਰੋਕ ਲਓ। ਹਾਂਜੀ, ਆਹ ਗੱਦੇ ਗੁੱਦੇ ਆ ਰਹੇ ਨੇ ਜਿਹੜੇ ਸੰਗਤਾਂ ਨੇ ਰੁਕਣਾ ਹੈ। ਤੇ ਚਲੋ ਆਹ ਸਾਰੀ ਜਗਮਗ ਜਗਮਗ ਹੋਈ ਤੇ ਨਾਲ ਹਰ ਮੋੜ ਦੇ ਉੱਤੇ ਧੰਨ ਕਲਗੀਧਰ ਪਾਤਸ਼ਾਹ, ਧੰਨ ਕਲਗੀਧਰ ਪਾਤਸ਼ਾਹ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਹਰ ਮੋੜ ਦੇ ਉੱਤੇ। ਤੇ ਸਾਰਾ ਬੜਾ ਵਧੀਆ ਮਾਹੌਲ ਬਣ ਗਿਆ। ਆ ਗੱਡੀਆਂ ਅੱਗੇ ਲੱਗ ਗਈਆਂ, ਚਲੋ ਕੋਈ ਨਹੀਂ। ਹਾਂਜੀ, ਆ ਆ ਆ ਵੇਖੋ ਕਿੰਨਾ ਸੋਹਣਾ ਇੱਥੇ ਵੀ ਬਣਿਆ। ਇੱਧਰ ਵੀ ਮਹਾਰਾਜ ਦਾ ਪ੍ਰਕਾਸ਼ ਹੁੰਦਾ ਹੈ, ਇੱਧਰ ਅੰਮ੍ਰਿਤ ਸੰਚਾਰ ਹੁੰਦਾ ਹੈ। ਛੋਟਾ ਦਰਬਾਰ ਹੈ ਇੱਧਰ, ਉਹ ਵੱਡਾ ਦਰਬਾਰ ਹੋ ਗਿਆ। ਚਲੋ ਤੇ ਆ ਹੋ ਗਿਆ ਬਾਬਾ ਫਤਿਹ ਸਿੰਘ ਯਾਤਰੀ ਨਿਵਾਸ। ਇੱਧਰ ਫਿਰ ਸਾਰੀਆਂ ਸੰਗਤਾਂ ਜਿਹੜੇ ਲੋਕ ਰੁਕਦੇ ਨੇ, ਕਮਰਿਆਂ ਦਾ ਪ੍ਰਬੰਧ ਕਰ ਦਈਦਾ। ਇੱਧਰ ਵੀ ਲਾਈਟਿੰਗ ਹੋ ਗਈ ਹੈ। ਕਮਰੇ ਸਭ ਨੇ ਵੇਖੇ ਹੀ, ਬਹੁਤ ਸੁੰਦਰ ਬਣੇ ਹੈ। ਤੇ ਪਰ ਹੁਣ ਕਮਰੇ ਪੂਰੇ ਨਹੀਂ ਆਉਂਦੇ, ਸੰਗਤ ਜ਼ਿਆਦਾ ਹੋ ਜਾਂਦੀ ਹੈ, ਕਮਰੇ ਘਟ ਜਾਂਦੇ ਹੈ। ਹੁਣ ਕਈ ਕਮਰਾ ਦੱਸੋ ਜੀ, ਕਮਰਾ ਦਿਓ ਜੀ, ਹੁਣ ਸਾਰਿਆਂ ਨੂੰ ਤਾਂ ਕਮਰਾ ਨਹੀਂ ਮਿਲ ਸਕਦਾ, ਪਰ ਉੱਦਾਂ ਗੱਦਿਆਂ ਦਾ, ਬਿਸਤਰੇ ਦਾ ਤੇ ਨਾਲ ਖੇਸ ਵਗੈਰਾ ਦੇ ਦਈਏ, ਉਹਦਾ ਪ੍ਰਬੰਧ ਆਪਾਂ ਕਰ ਸਕਦੇ ਹਾਂ। ਕਿਆ ਬਾਤ ਆ, ਵੇਖੋ ਕਿੰਨਾ ਸੁੰਦਰ ਆਲੇ ਦੁਆਲੇ ਦ੍ਰਿਸ਼ ਬਣ ਗਿਆ। ਇੱਧਰ ਵੀ ਮਾਹੌਲ ਸਾਰਾ ਬਣ ਰਿਹਾ। ਕੱਲ੍ਹ ਤੋਂ ਸਮਾਗਮ ਸ਼ੁਰੂ ਹੋ ਜਾਣਾ। ਆ ਕਲਗੀਧਰ ਹਾਲ ਵੀ ਜੱਚ ਗਿਆ, ਸਜ ਗਿਆ ਸਾਰਾ ਨਿਵਾਸ। ਆ ਵੀ ਸਾਰਾ ਉਦਣ ਵੀ ਪਿੱਛੇ ਵੀ ਵੇਖਿਆ ਸੀ। ਇੱਧਰ ਚੱਲੋ ਭਾਈ ਸਾਹਿਬ ਜੀ, ਇੱਧਰ ਆ ਸਾਰਾ ਉਦਣ ਵੀ ਵੇਖਿਆ ਸੀ ਆਪਾਂ, ਤੇ ਅੱਜ ਦੁਬਾਰਾ ਵੀ ਇੱਕ ਵਾਰ ਨਿਗਾਹ ਮਾਰ ਲਓ। ਇਹ ਮੈਂ ਤਾਂ ਵੀਡੀਓ ਪਾ ਦਿੰਦਾ ਵੀ ਕਈ ਆ ਨਹੀਂ ਸਕਦੇ ਆ, ਦਿਖਾਓ ਉੱਤੇ ਉਹ ਵੀ ਸਾਰਾ। ਕਈ ਆਣੇ ਨਹੀਂ ਦੂਰੋਂ ਨੇ ਵਿਚਾਰੇ, ਉੱਥੇ ਹੀ ਬੈਠੇ, ਕਈ ਹੁਣ ਰੋਣ ਹੀ ਲੱਗ ਪੈਂਦੇ। ਕਈ ਮੇਰੇ ਕੋਲ ਫੋਨ ਕਰਨਗੇ, ਭਾਈ ਸਾਹਿਬ ਜੀ ਬੜਾ ਕਰਦਾ ਵੀ ਕੀ ਕਰੀਏ ਹੁਣ। ਮੈਂ ਕਿਹਾ ਜੀ ਫਿਰ ਹੁਣ ਇਦਾਂ ਹੀ ਹੈ, ਸਾਰੇ ਕੁਛ ਹੀ ਹੁੰਦਾ, ਮਤਲਬ ਕੰਮਕਾਰ ਕਰਨੇ ਨੇ ਉਹ ਵੀ ਜ਼ਰੂਰੀ ਨੇ, ਘਰਾਂ 'ਚ ਬਹਿ ਕੇ ਸੁਣੋ ਫਿਰ। ਤੇ ਆਹ ਵੇਖੋ ਸਾਰਾ ਉਹ ਉੱਤੇ ਟੈਂਕੀਆਂ ਵੀ ਕਿਆ ਜਗਮਗ ਜਗਮਗ ਹੋ ਰਹੀ ਹੈ, ਇਹ ਉਹ ਵੇਖੋ। ਤੇ ਬਾਕੀ ਆ ਸਾਰੇ ਚਲੋ ਤੇ ਮਾਹੌਲ ਬਣ ਗਿਆ ਸਾਰਾ, ਲਾਈਟਿੰਗ ਹੋ ਗਈ ਹੈ। ਹੁਣ ਦੀਵਾਨ ਹਾਲ ਸਜ ਰਿਹਾ। ਹਾਂਜੀ, ਉਹ ਵੀ ਤੁਹਾਨੂੰ ਵਿਖਾ ਦਿੰਨੇ ਅੱਜ। ਉਹ ਸਿਰੇ ਤੱਕ ਆਉਣਾ ਜਾਣਾ ਜੇ ਦੇਖੀਏ ਨਾ, ਇੱਧਰ ਨੂੰ ਜਾਓ ਉੱਧਰ ਨੂੰ ਆਓ ਤੇ ਕਿਲੋਮੀਟਰ ਤੋਂ ਵੱਧ ਬਣ ਜਾਂਦੀ ਸੜਕ, ਸਵਾ ਕਿਲੋਮੀਟਰ ਜਾਂ ਡੇਢ ਕਿਲੋਮੀਟਰ ਬਣ ਜਾਂਦਾ ਵਿੱਚੇ ਵਿੱਚ ਜਿਹੜਾ ਆਪਾਂ ਰੋਡ ਬਣਾਇਆ ਹੋਇਆ। ਇਹ ਸਾਰਾ ਵੇਖੋ ਸਿਰੇ ਤੱਕ ਕਿੰਨਾ ਸੋਹਣਾ ਸਜਿਆ ਹੋਇਆ। ਆਹ ਰਸਤਾ ਬਾਥਰੂਮਾਂ ਨੂੰ ਚਲਿਆ ਜਾਂਦਾ, ਇੱਧਰ ਹਸਪੀਟਲ ਵੀ ਇੱਧਰ ਹੀ ਹੋ ਗਿਆ ਵੱਡਾ। ਇਹ ਰਸਤਾ ਛੱਡ ਕੇ ਇੱਧਰ ਚਲੇ ਜਾਂਦੀ ਹੈ। ਆਹ ਦੀਵਾਨ ਹਾਲ ਵੀ ਸਜ ਰਿਹਾ। ਬਾਅਦ ਚ ਆਉਂਦੇ ਆ ਇੱਧਰ ਅੱਗੇ ਸਿਰੇ ਜਾ ਕੇ ਮੁੜਿਆ। ਹਰ ਬੋਰਡ ਦੇ ਉੱਤੇ, ਹਰ ਮੋੜ ਦੇ ਉੱਤੇ ਧੰਨ ਦਸ਼ਮੇਸ਼ ਪਿਤਾ, ਧੰਨ ਦਸ਼ਮੇਸ਼ ਪਿਤਾ, ਧੰਨ ਦਸ਼ਮੇਸ਼ ਪਿਤਾ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ। ਹਾਂਜੀ, ਤੇ ਮੋੜੋ ਹੁਣ ਡੈਰੀ ਫਾਰਮ ਆ ਦੇਖੋ, ਉਹ ਵੱਡਾ ਬੋਰਡ ਲੱਗਿਆ, ਪਰਮੇਸ਼ਰ ਦਵਾਰ ਡੈਰੀ ਫਾਰਮ। ਇਹ ਗਾਵਾਂ ਬੈਠੀਆਂ ਨੇ ਆਨੰਦ ਦੇ ਨਾਲ ਤੇ ਇਹਨਾਂ ਨੇ ਦੁੱਧ ਦਾ ਦੇਣਾ, ਲੰਗਰਾਂ 'ਚ ਵੀ ਇਹਨਾਂ ਦਾ ਦੁੱਧ ਹੀ ਪੈਣਾ ਤੇ ਜਿਹੜੀ ਆਪਣੀ ਸ਼ੌਪ ਹੈ ਉਹਦੇ ਵਾਸਤੇ ਵੀ ਬੜਾ ਕੰਮ ਆ ਜਾਂਦਾ, ਇਹਦਾ ਵੀ ਬੜਾ ਸੁੱਖ ਹੈ। ਚੱਲ, ਬੜੇ ਫਾਇਦੇ ਨੇ। ਗਾਵਾਂ ਦਾ ਦੁੱਧ ਪੀਣ ਨੂੰ ਵੀ ਚੰਗਾ ਹੁੰਦਾ ਤੇ ਉੱਦਾਂ ਵੀ ਬੜਾ ਵਧੀਆ ਸਾਰਾ ਚੱਲ ਰਿਹਾ। ਮਠਿਆਈਆਂ ਬਣਦੀਆਂ ਨੇ, ਦਸ ਕੁਆਂਟਲ ਦੁੱਧ ਤੋਂ ਵੱਧ ਹੋ ਜਾਂਦਾ ਹੁਣ ਤਾਂ। ਅਗਲੇ ਸਮਿਆਂ ਦੇ ਵਿੱਚ ਪੱਚੀ ਤੀਹ ਕੁਆਂਟਲ ਦੁੱਧ ਰੋਜ਼ ਦਾ, ਮਤਲਬ ਵੇਖੋ ਕਿਆ ਰੰਗ ਲੱਗੇ ਨੇ। ਹਾਂਜੀ, ਇੰਨਾ ਦੁੱਧ, ਫਿਰ ਉਹਦੀਆਂ ਮਠਿਆਈਆਂ ਜਾਂ ਫਿਰ ਉੱਦਾਂ ਵੀ ਸੰਗਤ ਲੈ ਜਾਂਦੀ ਜਿਨ੍ਹਾਂ ਨੂੰ ਲੋੜ ਹੁੰਦੀ ਘਰਾਂ 'ਚ, ਤੇ ਬੜਾ ਆਨੰਦ ਬਣਿਆ। ਚਲੋ ਜੀ, ਮੌਸਮ ਥੋੜ੍ਹਾ ਥੋੜ੍ਹਾ ਠੰਡਾ ਹੈ। ਚੱਲ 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 ਪਿਆਰਿਆ, ਇਹ ਵੀ ਰਸਤੇ ਬਣ ਗਏ। ਸੰਗਤ ਨੇ ਕਈਆਂ ਨੇ ਇੱਧਰੋਂ ਆਉਣਾ ਹੁੰਦਾ, ਕਈ ਸੜਕ ਸੜਕ ਆਉਂਦੇ। ਆਹ ਦੇਖੋ, ਆਹ ਵੀ ਫਰੰਟ ਇਹ ਅਜੇ ਤਿਆਰ ਹੋ ਰਿਹਾ, ਅਜੇ ਤਿਆਰੀਆਂ ਚੱਲ ਰਹੀਆਂ ਤੇ ਕਿੱਡਾ ਵੱਡਾ ਫਰੰਟ ਹੈ ਇਹ, ਸੱਠ ਸੱਤਰ ਫੁੱਟ ਦਾ ਫਰੰਟ ਹੈ ਵੱਡਾ। ਹਾਂ, ਆਹ ਦੇਖੋ ਸਾਹਿਬਜ਼ਾਦੇ, ਧੰਨ ਦਸ਼ਮੇਸ਼ ਪਿਤਾ। ਹਾਂਜੀ, ਚਲੋ ਅੰਦਰ ਧਿਆਨ ਨਾਲ ਵਾੜੀ। ਇਹ ਸਾਰੀਆਂ ਤਿਆਰੀਆਂ ਹੋ ਗਈਆਂ ਨੇ। ਅਜੇ ਪ੍ਰਕਾਸ਼ ਨਹੀਂ ਹੈਗਾ ਤਾਂ ਕਰਕੇ ਗੱਡੀ ਅੰਦਰ ਹੀ ਲੈ ਜਾਂਦੇ ਆ। ਥੋੜੇ ਬਹੁਤ ਪੱਖੇ ਆ ਗਏ ਆ। ਚੱਲ ਚੱਲ ਜਾਣ ਦੇ, ਕੱਢ ਦੇ, ਵਾਧੂ ਥਾਂ ਹੈ, ਡਰਨਾ।
ਪੰਡਾਲ ਸਾਡਾ ਛੋਟਾ ਰਹਿ ਜਾਣਾ ਐਤਕੀ, ਇਹ ਤਾਂ ਗੱਲ ਪੱਕੀ ਹੈ। ਚੱਲ ਹਜੇ ਪੂਰਾ ਸਜ ਜਾਣਾ ਜੀ, ਕੱਲ੍ਹ ਨੂੰ ਇਹਦੀ ਤਿਆਰੀ ਹੋਣੀ ਹੈ। ਪੂਰੀਆਂ ਤਿਆਰੀਆਂ ਚੱਲ ਰਹੀਆਂ ਜੋਰਾਂ ਸ਼ੋਰਾਂ ਦੇ ਨਾਲ। ਛੋਟਾ ਤਾਂ ਇਹਨੇ ਰਹਿਣਾ ਹੀ ਰਹਿਣਾ, ਕਿਉਂਕਿ ਇਹ ਦੀਵਾਨ ਹਾਲ ਆਪਣਾ ਸਾਢੇ ਤਿੰਨ ਸੌ ਫੁੱਟ ਲੰਬਾ ਹੈ ਤੇ ਢਾਈ ਸੌ ਫੁੱਟ ਚੌੜਾ ਹੈ। ਤੇ ਆਲੇ ਦੁਆਲੇ ਥੋੜ੍ਹਾ ਥੋੜ੍ਹਾ ਇਹਨਾਂ ਨੇ ਉਹ ਰੋਕ ਲਿਆ ਵੀ ਜਚਾ ਉਹਨੂੰ ਸਜਾਉਣ ਵਾਸਤੇ, ਪਰ ਇਹ ਜਗ੍ਹਾ ਘਟ ਜਾਣੀ ਹੈ ਬਹੁਤ। ਮੈਂ ਜਿਹੜੀ ਗੱਲ ਕਹੀ ਸੀ ਨਾ ਵੀ ਸਾਢੇ ਤਿੰਨ ਸੌ ਫੁੱਟ ਆਪਣਾ ਲੰਬਾ ਹੈ ਹਾਲ ਤੇ ਢਾਈ ਸੌ ਫੁੱਟ ਚੌੜਾ, ਬਹੁਤ ਲੰਬਾ ਹੈ ਹਾਲ। ਦੀਵਾਨ ਹਾਲ ਗੁਰੂ ਸਾਹਿਬ ਦੀ ਕਿਰਪਾ ਨਾਲ ਪਰਮੇਸ਼ਰ ਦਵਾਰ ਜਿੱਡਾ ਦੀਵਾਨ ਹਾਲ ਮੇਰਾ ਖਿਆਲ ਹੈ ਕਿ ਕਿਤੇ ਨਹੀਂ ਬਣਿਆ ਸ਼ਾਇਦ। ਹਾਂਜੀ, ਮੈਨੂੰ ਲੱਗਦਾ ਹੈ ਕਿ ਸਾਢੇ ਤਿੰਨ ਸੌ ਫੁੱਟ ਲੰਬਾ, ਢਾਈ ਸੌ ਫੁੱਟ ਚੌੜਾ, ਐਡਾ ਵੱਡਾ ਦੀਵਾਨ ਹਾਲ। ਸੋ ਬਹੁਤ ਸੰਗਤ ਇਹਦੇ 'ਚ ਸਮਾ ਜਾਂਦੀ ਹੈ। ਤੇ ਬਾਕੀ ਆ ਥੋੜ੍ਹੇ ਥੋੜ੍ਹੇ ਆ ਸਾਈਡਾਂ ਤੇ ਡਿਜ਼ਾਈਨ ਵਾਸਤੇ ਇਹਨਾਂ ਨੇ ਪਰਦੇ ਲਾਤੇ ਆ, ਤੇ ਇਹ ਪਰਦੇ ਵੀ ਆਪਾਂ ਚੁੱਕ ਦਿਆਂਗੇ। ਜਿਹੜੇ ਹਿਸਾਬ ਨਾਲ ਸੰਗਤ ਦਾ ਇਕੱਠ ਹੋਣਾ ਐਤਕੀ ਛੋਟਾ ਰਹਿ ਜਾਣਾ। ਫਿਰ ਆਪਾਂ ਬਾਹਰ ਵੀ ਇਹਦੇ ਵਿੱਚ ਵੀ ਵਿਛਾਈ ਕਰਾਂਗੇ। ਤੇ ਉਹ ਮੇਰੇ ਮਾਤਾ ਜੀ ਜਿੱਥੇ ਬੋਰਡ ਲੱਗਿਆ ਉਹਨਾਂ ਦੀਆਂ, ਹਾਂ ਇਹਦੇ ਵਿੱਚ ਦੀ ਲੈ ਚੱਲ, ਅਸਥੀਆਂ ਧਰਤੀ ਵਿੱਚ ਦੱਬ ਕੇ ਉੱਤੇ ਬੋਰਡ ਲਾ ਦਿੱਤਾ ਸੀ, ਹੱਥਾਂ ਦੇ ਵਿੱਚ ਉਹ ਬੋਰਡ ਫੜਿਆ ਹੋਇਆ। ਤੇ ਚਲੋ ਇਹ ਵੀ ਸਮਾਂ ਹੈ ਜਿਵੇਂ ਗੁਰੂ ਸਾਹਿਬ ਦੀ ਰਜ਼ਾ ਹੈ। ਹਾਂਜੀ, ਤੇ ਆ ਉੱਤੇ ਵਿਸਾਖੀ ਬੋਰਡ ਵੀ ਲੱਗਿਆ, ਉੱਤੇ ਬੋਲ। ਇਹ ਥੱਲੇ ਕਿਉਂ ਆ ਗਈ ਅੱਜ?
ਇਹ ਬਾਬਾ ਜੀ ਕੱਲ ਬਾਹਰੋਂ ਦੁਬਾਰਾ ਲੈ ਕੇ ਜਾਵਾਂਗੇ ਜੀ, ਉਹ ਸੜਕ ਤੇ ਵੱਜ ਰਹੀ ਸੀ, ਹਾਈਡਰੋਜਨ ਗੈਸ ਘਟ ਗਈ ਸੀਗੀ ਜੀ।
ਅੱਛਾ, ਹੁਣ ਦੁਬਾਰਾ ਲੱਗੂਗੀ।
ਹੁਣ ਹਾਈਡਰੋਜਨ ਹੋਰ ਪੈਣੀ ਆ ਫਿਰ ਉੱਪਰ।
ਆ ਜੀ ਸਾਰੀ ਤਿਆਰੀ ਇਹਦੀ। ਇਹ ਆਪਣਾ ਸੰਗਤ ਨੇ ਇਹਦੇ ਵਿੱਚ ਦੀ ਲੰਘ ਕੇ ਤੇ ਦੀਵਾਨ 'ਚ ਜਾਣਾ। ਕੁਝ ਇਹਦੇ ਵਿੱਚ ਦੀ ਲੰਘ ਜਾਂਦੇ ਐ, ਕੁਝ ਸੜਕ ਸੜਕ ਤੇ ਜਾਂਦੇ ਐ। ਤੇ ਬਾਕੀ ਜਲੇਬੀਆਂ ਦਾ, ਪਕੌੜਿਆਂ ਦਾ ਲੰਗਰ ਉਹ ਵੀ ਇੱਥੇ ਚੌਦਾਂ ਤਰੀਕ ਵਾਸਤੇ ਵੱਡਾ ਚੱਲਣਾ। ਹਾਂ, ਥੋੜ੍ਹਾ ਮੇਰੇ ਕੰਨੀ ਕਰ ਲੈ, ਜਾਣ ਦੇ ਸਿੱਧੀ।
ਇੱਧਰ ਨੂੰ ਵੀ ਦੱਸ ਰਹਿ ਗਿਆ ਤਾਂ ਬਹੁਤ।
ਹਾਂਜੀ, ਆਹ ਤਾਂ ਤੁਹਾਨੂੰ ਪਤਾ ਹੀ ਹੈ ਕਿ ਇੱਥੋਂ ਘੁਮਾ ਲਈ ਬਸ। ਆਹ ਰਸੋਈ ਹੈ ਜੀ ਵੱਡੀ, ਰਸੋਈ ਕਾਫੀ ਲੰਬੀ ਹੈ, ਨੱਬੇ ਫੁੱਟ ਲੰਬੀ, ਕਾਫੀ ਇਹਦੇ 'ਚ ਕਿਚਨ ਦਾ ਸਾਰਾ ਸੈਟਅਪ ਹੈ। ਤੇ ਅੱਗੇ ਫਿਰ ਉਧਰ ਹੀ ਲੈ ਚੱਲ, ਅੱਗੇ ਕਮਰੇ ਬਣੇ ਹੈ, ਇੱਧਰ ਵੀ ਕਮਰੇ ਹੈਗੇ ਹੈ ਵੱਡੀ ਸਰਾਂ ਵਾਲੇ ਪਾਸੇ। ਚਲੋ ਉਧਰ ਵੀ ਜੇ ਕਹਿੰਦੇ ਹੋ ਤਾਂ ਜਾ ਆਉਂਦੇ ਆ। ਚੱਲ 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 ਚੱਲ। ਇਹ ਆਪਣੀ ਬਣੀ ਹੈ ਕਿਚਨ, ਕਿਚਨ ਵਾਲਾ ਏਰੀਆ। ਪਿੱਛੇ ਓਪਨ ਕਿਚਨ ਬਣੀ ਹੈ, ਉਹ ਪਿੱਛੇ ਲੰਬੀ, ਤੇ ਇਹ ਵੱਡੀ ਕਿਚਨ ਫਰੰਟ ਬਣਿਆ, ਇੱਥੇ ਖਾਣਾ ਬਣਦਾ ਹੈ। ਇੱਧਰ ਵੀ ਕਮਰੇ ਦਸ ਕੁ ਬਣੇ ਆ ਜਿਹੜੇ ਕਿ ਸੇਵਾਦਾਰ ਲਾਂਗਰੀ ਸਾਰੇ ਇੱਥੇ ਰਹਿ ਰੂ ਲੈਂਦੇ ਆ। ਚੱਲ ਆ ਵੀ ਸਾਰਾ ਏਰੀਆ ਇਹ ਨਹੀਂ ਸੀ ਵੇਖਿਆ ਆਪਾਂ, ਬਹਾਨੇ ਨਾਲ ਇੱਧਰ ਵੀ ਆ ਗਏ। ਆ ਆ ਦੇਖੋ, ਬੋਰਡ ਹੀ ਬੋਰਡ ਲੱਗ ਜਾਣੇ ਨੇ, ਛਾਂ ਹੀ ਛਾਂ ਹੋ ਜਾਣੀ ਹੈ। ਵਾਹ ਜੀ ਵਾਹ। ਰਾਤ ਦੇ ਜੇ ਤੁਸੀਂ ਦੋ ਵਜੇ ਵੀ ਆਓ ਨਾ
ਇਹ ਰਾਉਂਡ ਘੁਮਾ ਲਿਓ ਪੂਰਾ ਆਹ ਸੱਜੇ ਪਾਸੇ ਨੂੰ।
ਤਾਂ ਲੰਗਰ ਚੱਲਦਾ ਹੀ ਮਿਲਦਾ। ਦੋ ਵਜੇ ਵੀ ਤੁਹਾਨੂੰ ਸੌ ਬੰਦਾ ਲੰਗਰ ਦੇ ਵਿੱਚ ਬੈਠਾ ਦਿਸਦਾ, ਰਾਤ ਦੇ ਦੋ ਦੋ ਵਜੇ ਵੀ। ਕਮਾਲ ਹੈ ਭਾਈ। ਚੱਲ ਚੱਲ ਫੁੱਲ ਕੱਟ ਦੇ। ਉੱਥੇ ਹੀ ਫੇਰ ਆ ਗਏ। ਅੱਜ ਤਾਂ ਉੱਪਰ ਨੂੰ ਵੀ ਉਹ ਲਾਈਟਾਂ ਚੱਲ ਰਹੀਆਂ ਦੂਰ ਤੱਕ। ਪਹਿਲਾਂ ਜਦੋਂ ਵੇਖਦੇ ਹੁੰਦੇ ਸੀ ਕਦੇ ਕਦੇ ਇਦਾਂ ਦੀਆਂ ਲਾਈਟਾਂ। ਵਾਹ, ਬਹੁਤ ਸੁੰਦਰ ਸੁਹਾਵਣਾ ਮਾਹੌਲ ਬਣ ਗਿਆ। ਆ ਜਾਓ ਲੈਫਟ ਨੂੰ ਅੰਦਰ। ਹਾਂਜੀ, ਆ ਵੇਖੋ, ਆ ਸਾਰਾ ਆਪਣਾ ਇਹ ਸਰਾਂ ਦਾ ਏਰੀਆ ਆ ਜਾਂਦਾ। ਕਦੇ ਕਦੇ ਸੋਚਦੇ ਹੁੰਨੇ ਆ ਵੀ ਸੌ ਕੁ ਕਮਰਾ ਨਵਾਂ ਬਣਾਈਏ, ਫਿਰ ਬਜਟ ਹਿੱਲ ਜਾਂਦਾ, ਔਖਾ ਹੋ ਜਾਂਦਾ, ਕਿਉਂਕਿ ਅੱਗੇ ਪਿੱਛੇ ਤਾਂ ਸਾਡਾ ਗੁਜ਼ਾਰਾ ਹੋ ਜਾਂਦਾ ਚੰਗਾ। ਲੋੜ ਪੈਂਦੀ ਹੈ ਵਿਸਾਖੀ ਵੇਲੇ, ਉਦੋਂ ਹੀ ਦਿੱਕਤ ਆਉਂਦੀ ਹੈ ਵਿਸਾਖੀ ਵੇਲੇ। ਉਦਾਂ ਤਾਂ ਆਪਣਾ ਕੰਮ ਸੋਹਣਾ ਚੱਲਦਾ, ਕਿਉਂਕਿ ਕਮਰੇ ਵਾਧੂ ਹੈ ਆਪਣੇ ਕੋਲ, ਕੋਈ ਦਸ ਬਾਰਾਂ ਉੱਧਰ ਕਮਰੇ ਹੈਗੇ ਐ, ਇੱਧਰ ਛੱਬੀ ਕਮਰੇ ਹੈਗੇ ਐ, ਤੇ ਪਰਲੇ ਪਾਸੇ ਵੀ ਨਵੇਂ ਦਸ ਬਾਰਾਂ ਕਮਰੇ ਨੇ, ਕੁੱਲ ਪੰਜਾਹ ਸੱਠ ਕਮਰੇ ਹੈਗੇ ਐ, ਏਸੀ ਰੂਮ ਨੇ ਸਾਰੇ। ਪਰ ਹਾਂ, ਆਹ ਵੇਖੋ ਇਹ ਵੱਡੀ ਸਰਾਂ,
ਹੌਲੀ ਕਰ।
ਅੱਗੇ ਨੂੰ ਅੱਗੇ ਲਿਜਾ ਕੇ ਘੁਮਾਈ, ਕਿੰਨੇ ਵਧੀਆ ਅੰਦਰ ਰੂਮ ਬਣੇ ਐ ਤੇ ਬੜਾ ਸੋਹਣਾ ਸਰ ਜਾਂਦਾ।
ਚੱਲ।
ਇੱਕ ਕਮਰੇ ਵਿੱਚ ਦਸ ਦਸ ਜਣੇ ਵੀ ਪੈ ਸਕਦੇ ਆ, ਦਸ ਬਾਰਾਂ ਜਣੇ, ਬਾਥਰੂਮ ਅਟੈਚ, ਸਾਫ ਸੁਥਰੇ ਐ, ਹੋਟਲ ਵਰਗੇ ਕਮਰੇ ਬਣੇ ਆ, ਬਹੁਤ ਸੁੰਦਰ। ਆਹ ਜੰਗਲ ਹੈ ਦੇਖੋ, ਇਹਦੇ ਅੰਦਰ ਆਪਾਂ ਰਹਿੰਦੇ ਆ, ਇਹਦੇ ਵਿੱਚ ਮੇਰੇ ਕਮਰੇ ਬਣੇ ਆ। ਪੂਰਾ ਜੰਗਲ ਹੈ ਕਿ ਨਹੀਂ ਬਣਿਆ ਹੋਇਆ? ਕਿੰਨੇ ਹੀ ਦਰਖਤ ਨੇ ਬੇਹਿਸਾਬ। ਚੱਲ ਚੱਲ ਚੱਲ, ਆ ਦੇਖੋ ਸਾਰੇ ਇਹ ਬਾਹਰ ਵੀ ਰੋਸ਼ਨੀ ਠੰਡ ਦਿੰਦੇ ਆ, ਛਾਂ, ਤੇ ਮੇਰੇ ਅੰਦਰ ਵੀ ਬਹੁਤ ਉਧਰ ਛਾਂ ਬਣ ਜਾਂਦੀ ਹੈ। ਇੱਕ ਟਾਈਮ ਦੇ ਉੱਤੇ ਸਾਡੇ ਇੱਥੇ ਇੱਕ ਵੀ ਦਰਖਤ ਨਹੀਂ ਸੀ ਹੁੰਦਾ। ਭਾਈ ਸਾਹਿਬ ਚੱਲੀ ਚੱਲੋ, ਡਰੋ ਨਾ, ਕੁਛ ਨਹੀਂ ਹੁੰਦਾ, ਚੱਲ ਚੱਲ। ਇੱਕ ਵੀ ਦਰਖਤ ਨਹੀਂ ਸੀ ਹੁੰਦਾ। ਹੁਣ ਇੱਥੇ ਹਜ਼ਾਰਾਂ ਦਰਖਤ ਨੇ, ਲੱਖਾਂ ਹੀ। ਸਾਡੇ ਬਾਗ ਦੇ ਵਿੱਚ ਕਿੰਨੇ ਦਰਖਤ ਨੇ। ਦਿਨੇ ਤਾਂ ਗਰਮੀ ਬਹੁਤ ਹੋ ਗਈ ਹੈ ਹੁਣ, ਪਰ ਰਾਤ ਵੇਲੇ ਮਾਹੌਲ ਅਜੇ ਵਧੀਆ, ਕੰਮ ਚੱਲ ਜਾਂਦਾ, ਸੋਹਣਾ ਟਾਈਮ ਪਾਸ ਹੋ ਜਾਂਦਾ। ਇੱਥੋਂ ਹੀ ਕੱਟ ਲਾ। ਲਓ ਜੀ, ਬੜਾ ਵਧੀਆ ਸਾਰਾ ਮਾਹੌਲ ਬਣ ਗਿਆ। ਤੇ ਹਰ ਪੋਲ ਦੇ ਉੱਤੇ ਦਸ਼ਮੇਸ਼ ਪਾਤਸ਼ਾਹ ਜੀ ਦੇ ਫੋਟੋ ਲੱਗੀ ਹੈ, ਸਰੂਪ ਲੱਗਿਆ ਹੈ। ਹੈ ਕਲਪਨਾ ਹੀ ਹੈ, ਪਰ ਇਦਾਂ ਦੀ ਕਲਪਨਾ ਤਾਂ ਚੰਗੀ ਹੋਈ ਹੈ ਜਿਹਦੇ ਚ ਪਾਤਸ਼ਾਹ ਦੇ ਮਹਿਸੂਸ ਹੋਵੇ, ਫੀਲ ਆਵੇ। ਚਲੋ ਅੰਦਰ ਹੀ ਚੱਲਦੇ ਹਾਂ। ਲਓ ਜੀ, ਆ ਵੀ ਆਪਣਾ ਏਰੀਆ ਆ ਗਿਆ। ਆ ਦੇਖੋ ਸਾਰਾ ਇੱਥੋਂ ਜੰਗਲ ਹੀ ਲੱਗਦਾ ਅੰਦਰ ਪੂਰਾ, ਆ ਮਾਹੌਲ ਸਾਰਾ, ਐਨਵਾਇਰਮੈਂਟ ਇੱਧਰ। ਸੋ ਠੀਕ ਹੈ ਪਿਆਰਿਓ, ਇਹ ਵੀਡੀਓ ਜਦੋਂ ਪਏਗੀ, ਮੇਰਾ ਖਿਆਲ ਹੈ ਇਹ ਗਿਆਰਾਂ ਨੂੰ ਪੈ ਜਾਣੀ ਸਵੇਰੇ, ਇਹਨੂੰ ਤਿਆਰ ਤੁਰ ਕਰਕੇ ਪਾ ਦੇਣਗੇ। ਤੇ ਗਿਆਰਾਂ ਰਾਤ, ਬਾਰਾਂ ਰਾਤ, ਤੇਰਾਂ ਰਾਤ, ਚੌਦਾਂ ਰਾਤ। ਗਿਆਰਾਂ, ਬਾਰਾਂ, ਤੇਰਾਂ ਆਉਣਾ ਤਾਂ ਜੀ ਆਇਆਂ ਨੂੰ, ਤੇ ਚੌਦਾਂ ਨੂੰ ਤਾਂ ਵੱਡਾ ਪ੍ਰੋਗਰਾਮ ਹੈਗਾ ਹੀ ਆ, ਆਪ ਜੀ ਨੇ ਦਰਸ਼ਨ ਦੇਣੇ, ਰਲ ਮਿਲ ਕੇ ਲਾਹਾ ਲਵਾਂਗੇ। ਚੌਦਾਂ ਨੂੰ ਅਮਰ ਦਾ ਬਾਟਾ ਵੀ ਤਿਆਰ ਹੋਣਾ। ਸੋ ਅਜੇ ਵੀ ਅਧੂਰੀਆਂ ਰਹਿ ਗਈਆਂ, ਤਿਆਰੀਆਂ ਚੱਲ ਰਹੀਆਂ, ਬਹੁਤ ਅਜੇ ਕੰਮ ਹੋਣਾ, ਪਰ ਹੋ ਜਾਣਾ ਜੀ, ਸਾਰੀਆਂ ਸੰਗਤਾਂ ਨੇ ਰਲ ਕੇ ਕਰ ਲੈਣਾ। ਘੱਟ ਤੋਂ ਘੱਟ ਪੰਜ ਸੌ ਸੇਵਾਦਾਰ ਤੋਂ ਵੱਧ ਡਿਊਟੀਆਂ ਲੱਗੀਆਂ। ਲੰਗਰ ਲਈ ਸੌ ਸੇਵਾਦਾਰ ਚਾਹੀਦਾ ਹੈ, ਪਕਾਉਣ ਵਾਲਿਆਂ ਨੂੰ ਪੰਜਾਹ ਚਾਹੀਦੇ ਹੈ, ਜਿੱਥੇ ਪਹਿਰੇ ਤੇ ਖਲੋਣਾ ਉੱਥੇ ਪੰਜਾਹ ਸੱਠ ਬੰਦੇ ਚਾਹੀਦੇ ਹੈ, ਬਿਸਤਰੇ ਦੇਣ ਵਾਲੇ, ਰਾਤ ਦੀ ਪਹਿਰੇਦਾਰੀ ਵਾਲੇ ਅਲੱਗ ਬੰਦੇ ਚਾਹੀਦੇ ਹੈ। ਸੋ ਜਿਹੜਾ ਨੇ ਟ੍ਰੈਫਿਕ ਕੰਟਰੋਲ ਕਰਨਾ ਉੱਧਰ ਬੰਦੇ ਪੰਜਾਹ ਘੱਟ ਤੋਂ ਘੱਟ ਚਾਹੀਦੇ ਹੈ। ਸੋ ਇੱਦਾਂ ਸਾਰਿਆਂ ਦੀਆਂ ਡਿਊਟੀਆਂ ਲੱਗ ਕੇ ਤੇ ਪੰਜ ਸੌ ਤੋਂ ਉੱਪਰ ਉੱਪਰ ਸੇਵਾਦਾਰ ਜਿਹੜੇ ਸਾਰੇ ਆਲੇ ਦੁਆਲੇ ਡਿਊਟੀਆਂ ਸਭ ਦੀਆਂ ਲੱਗੀਆਂ ਤੇ ਚਾਵਾਂ ਨਾਲ ਪਿਆਰ ਨਾਲ ਸਾਰੇ ਆ ਰਹੇ ਨੇ ਤੇ ਵੱਧ ਚੜ੍ਹ ਕੇ ਪਹੁੰਚ ਕੇ ਆਪਾਂ ਲਾਹਾ ਲੈਣਾ। ਤਾਂ ਤੁਹਾਨੂੰ ਮੈਂ ਤਾਂ ਘੁਮਾ ਦਿੱਤਾ ਵੀ ਕਈ ਘਰੇ ਬੈਠੇ ਐ ਤੇ ਚਲੋ ਵੀਡੀਓ ਉੱਦਣ ਪਾਈ, ਬੜੇ ਖੁਸ਼ ਹੋਏ, ਤੇ ਅੱਜ ਮੈਂ ਕਿਹਾ ਵਿਹਲੇ ਆ ਤੇ ਅਸੀਂ ਸਾਰਾ ਨਾਲੇ ਮੈਂ ਵੇਖ ਲੈਣਾ ਕੰਮ ਤੇ ਨਾਲੇ ਤੁਹਾਨੂੰ ਵਿਖਾ ਦਿੰਨੇ। ਅੱਜ ਮੇਰਾ ਦਿਨੇ ਨਹੀਂ ਚੱਕਰ ਲੱਗਿਆ ਤੇ ਸ਼ਾਮ ਨੂੰ ਹੁਣ ਮੈਂ ਕਿਹਾ ਚਲੋ ਮੈਂ ਵੀ ਗੇੜਾ ਲਾ ਆਉਣਾ ਤੇ ਤੁਸੀਂ ਵੀ ਸਾਰੇ ਮੇਰੇ ਨਾਲ ਚੱਲੋ। ਆਪਾਂ ਸਾਰਾ ਘੁੰਮ ਕੇ ਪਰਮੇਸ਼ਰ ਦੁਆਰ ਵੇਖ ਲਿਆ ਤੇ ਵੱਧ ਚੜ੍ਹ ਕੇ ਆ ਕੇ ਆਪ ਜੀ ਨੇ ਦਰਸ਼ਨ ਦੇਣੇ। ਤੇ ਐਮਪੀ ਚੈਨਲ ਦੇ ਉੱਤੇ YouTube ਦੇ ਉੱਤੇ ਲਾਈਵ ਹੋਣਾ ਹੀ ਹੈ। ਆਪਣਾ ਚੈਨਲ ਹੈ ਜਿਹੜਾ, ਕਿੰਨੇ ਉਹਦੇ ਤੇ ਅਠਾਈ ਲੱਖ ਸਬਸਕ੍ਰਾਈਬ ਹੋਇਆ ਤੇ ਸਾਰਾ ਉਹਦੇ ਤੇ ਸਾਰਾ ਪ੍ਰੋਗਰਾਮ ਤੁਸੀਂ ਐਮਪੀ ਚੈਨਲ ਦੇ ਉੱਤੇ ਟੀਵੀ ਤੇ ਲਾ ਲਿਆ ਕਰੋ। ਇਹਨੂੰ ਆਪਾਂ ਸੱਤ ਵਜੇ ਹੀ ਚਲਾ ਦਿਆ ਕਰਨਾ ਰੋਜ਼, ਤੇ ਲਾਸਟ ਦਿਨ ਤਾਂ ਇਹਨੇ ਗਿਆਰਾਂ ਸਾਢੇ ਗਿਆਰਾਂ ਵਜੇ ਤੱਕ ਲਾਈਵ ਚੱਲਦਾ ਹੀ ਰਹਿਣਾ। ਤੇ ਘਰੇ ਬਹਿ ਕੇ ਸਾਰੇ ਸਮਾਗਮ ਦੇ ਦਰਸ਼ਨ ਕਰਿਓ, ਆਪਣੀ ਹਾਜ਼ਰੀ ਲਵਾਇਓ, ਆਪਣਾ ਮੱਥਾ ਟੇਕਿਓ ਤੇ ਆਪਣਾ ਜਿਹੜਾ ਆਨੰਦ ਘਰੇ ਬਹਿ ਕੇ ਤੁਸੀਂ ਸਾਰਾ ਵਿਸਾਖੀ ਦਾ ਲਿਓ। ਤੇ ਆ ਫੋਟੋਆਂ ਲੱਗੀਆਂ ਇਹਦੇ ਤੇ ਸਵਾਲ ਕਈ ਬੰਦੇ ਕਰਦੇ ਨੇ ਜੀ ਮੂਰਤੀਆਂ ਬਣਾਤੀਆਂ, ਇਹਦੇ ਤੇ ਮੈਂ ਗੱਲ ਕਰਾਂਗਾ। ਸਾਈਕੋਲੋਜੀ ਨੂੰ ਸਮਝਣਾ ਪੈਣਾ ਤੁਹਾਨੂੰ ਬੜੀ ਬਰੀਕੀ ਨਾਲ, ਇਹਦੇ ਤੇ ਮੈਂ ਗੱਲ ਡੀਪ ਕਰੂੰਗਾ। ਮੈਂ ਹੋ ਸਕੇਗਾ ਤਾਂ ਮੈਂ ਇਹਨੂੰ ਗੱਲ ਨੂੰ ਦੀਵਾਨ 'ਚ ਵੀ ਕਰਾਂਗਾ। ਕਈ ਵਾਰੀ ਦੀਵਾਨ 'ਚ ਨਾ ਕਲੀਅਰ ਨਹੀਂ ਗੱਲ ਇੰਨੀ ਹੁੰਦੀ ਹੁੰਦੀ ਰਸ਼ ਵਿੱਚ, ਹੋ ਸਕਦਾ ਮੈਂ ਸਪੈਸ਼ਲ ਇਹਦੇ ਤੇ ਵੀਡੀਓ ਪਾਵਾਂ ਵੀ ਅਸੀਂ ਫੋਟੋਆਂ ਕਿਉਂ ਲਾਈਆਂ। ਤੇ ਲਾਈਆਂ ਤੇ ਲਾਈਆਂ ਯਾਰ, ਸਾਡਾ ਪਿਆਰ ਹੈ ਗੁਰੂ ਸਾਹਿਬ ਨਾਲ, ਸਾਨੂੰ ਚੰਗਾ ਲੱਗਦਾ ਤੇ ਇਸ ਵਿਸ਼ੇ ਤੇ ਗੱਲ ਵੀ ਕਰ ਲਾਂਗੇ। ਜੇ ਤੁਸੀਂ ਕਨਵਿੰਸ ਹੋਣਾ ਹੋਵੋ, ਨਹੀਂ ਹੋਣਾ ਨਾ ਹੋਵੋ, ਧੱਕੇ ਨਾਲ ਕਿਸੇ ਨੂੰ ਮਨਾਇਆ ਨਹੀਂ ਜਾ ਸਕਦਾ। ਗੁਰੂ ਸਾਹਿਬ ਦੇ ਪ੍ਰਤੀ ਪਿਆਰ ਹੈ ਸਾਡਾ, ਅਸੀਂ ਆਪਣੇ ਹਿਸਾਬ ਨਾਲ ਸੋਚਦੇ ਹਾਂ, ਸਾਨੂੰ ਚੰਗਾ ਲੱਗਦਾ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਆਓ ਰਲ ਮਿਲ ਕੇ ਆਪਾਂ ਲਾਹਾ ਲਈਏ ਤੇ ਪਾਤਸ਼ਾਹ ਦੇ ਗੁਣ ਗਾਈਏ। ਤਿਆਰੀਆਂ ਹੋ ਗਈਆਂ, ਲੰਗਰਾਂ ਦੇ ਹਰ ਤਰ੍ਹਾਂ ਦੇ ਇੰਤਜ਼ਾਮ ਹੋਏ ਆ। ਜਿੰਨਾ ਸਹਿਯੋਗ ਦਿੱਤਾ ਵੀਰਾਂ ਨੇ, ਦੇਸ਼ਾਂ ਵਿਦੇਸ਼ਾਂ ਵਾਲਿਆਂ ਨੇ ਆਪਣੀਆਂ ਕਿਰਤਾਂ ਕਮਾਈਆਂ ਦੇ ਵਿੱਚੋਂ, ਤੇ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਤੁਹਾਡੀਆਂ ਮਿਹਨਤਾਂ ਕਰਕੇ ਹੀ ਇਹ ਸਾਰਾ ਬਣਿਆ ਤੇ ਅੱਗੇ ਵੀ ਬਣਦਾ ਰਹਿਣਾ, ਤੁਹਾਡਾ ਹੀ ਹੈਗਾ। ਅਸੀਂ ਸੇਵਾਦਾਰ ਆ, ਰਲ ਮਿਲ ਕੇ ਆਪਾਂ ਚਲਾ ਰਹੇ। ਸੋ ਆਓ ਆਨੰਦ ਲਈਏ, ਲਾਹਾ ਲਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।